हां जी पंजाब वाले सत श्री अकाल ਜਿੰਨੇ ਕੇ ਪੰਜਾਬ ਦੇ ਲੋਕ ਕਹਿੰਦੇ ਸੀ ਵੀ ਜਿਹੜੀ ਕਾਸਟੇਬਲ ਫੜੀ ਗਈ ਆ ਬਠਿੰਡੇ ਦੇ ਵਿੱਚ ਕੇ ਸੀਐਮ ਮਾਨ ਹੁਣ ਉਹਦੀ ਕੋਠੀ ਤੇ ਪੰਜਾ ਚਲਾਉਣ ਯਾਨੀ ਬਲਡੋజర్ ਨੂੰ ਕਹ ਰਹੇ ਸੀ ਲੋਕੀ ਦੇ ਘਰ ਦੇ ਉੱਤੇ ਬਲਡੋజర్ ਚੱਲਣਾ ਚਾਹੀਦਾ ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਧਰਨੀ ਹੈ ਪੰਜਾਬ ਦੇ ਲੋਕ ਵਧਾਈਆਂ ਦੇ ਰਹੇ ਨੇ ਮੁੱਖ ਮੰਤਰੀ ਨੂੰ ਕਿ ਆਪ ਦੀ ਜਿਹੜੀ ਮਹਿਕਮੇ ਦੀ ਉਹਨਾਂ ਨੂੰ ਨਹੀਂ ਕਹਿ ਸਕਦੇ ਮਹਿਕਮਾ ਜਿਹੜਾ ਪੁਲਿਸ ਦਾ ਉਹਦੇ ਵਿੱਚੋਂ ਇੱਕ ਕਾਸਟੇਬਲ ਕੁੜੀ ਫੜੀ ਗਈ ਹੈ ਜਿਹਦਾ ਨਾਮ ਹੈ ਅਮਨਦੀਪ ਕੌਰ ਬਹੁਤ ਜ਼ਿਆਦਾ ਕਹਿੰਦੇ ਉਹਨੇ ਪੈਸਾ ਪੂਸਾ ਬਣਾ ਲਿਆ ਜੀ ਚਿੱਟਾ ਵੇਚਿਆ ਜੀ ਬਹੁਤ ਸਾਰੇ ਯਾਨੀ ਲੋਕਾਂ ਦੇ ਨਾਲ ਨਜਾਇਜ਼ ਸਬੰਧ ਨੇ ਉਹਦੇ ਪੁਲਿਸ ਅਫਸਰਾਂ ਦੇ ਨਾਲ ਔਰ ਜਿਹੜੀ ਹੁਣ ਵੱਡੀ ਖਬਰ ਆ ਗਈ ਹੈ ਉਹ ਸੀਐਮ ਮਾਨ ਬੰਨੀਓ ਆ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਅਕਸਰ ਸਾਡੇ ਪੰਜਾਬ ਦੇ ਲੋਕ ਤਾਂ ਇਹੀ ਕਹਿ ਰਹੇ ਆ ਕਿ ਭਾਈ ਤੁਸੀਂ ਉਹਦਾ ਘਰ ਨਹੀਂ ਟਾਇਆ ਬੀਤੇ ਦੋ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਪਰ ਅੱਜ ਜਿਹੜੀ ਭਗਵੰਤ ਮਾਨ ਨੇ ਬਹਾਦਰੀ ਕੀਤੀ ਹੈ ਉਹ ਤੁਹਾਡੇ ਸਾਹਮਣੇ ਧਰਾਂਗੇ ਕਿਉਂਕਿ ਅਕਸਰ ਭਗਵੰਤ ਮਾਨ ਦੀ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਦਾ ਹੀ ਲੋਕ ਉਹਨੂੰ ਨਿੰਦ ਵੀ ਰਹੇ ਨੇ ਤੇ ਖੁਰ ਭਗਵੰਤ ਮਾਨ ਕਹਿੰਦਾ ਮੈਨੂੰ ਰੋਕ ਉੱਠ ਕੇ ਸੁਬਾ ਗਾਲਾਂ ਕੱਢਦੇ ਨੇ ਪਰ ਅੱਜ ਪਹਿਲੀ ਵਾਰ ਮੁੱਖ ਮੰਤਰੀ ਸੀਐਮ ਮਾਨ ਪੰਜਾਬ ਦੇ ਵਿੱਚ ਇੱਕ ਉਸ ਯਾਨੀ ਅਮਨਦੀਪ ਕੌਰ ਜਿਹੜੀ ਕਾਸਟੇਬਲ ਹੈ ਉਹਨਾਂ ਦੇ ਘਰ ਤੇ ਪੀੜਾ ਪੰਜਾ ਕਿਵੇਂ ਚਲਾਉਂਦੇ ਆ ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆਂ ਤੋਗੇ ਫਿਰ ਬਾਅਦ ਦੇ ਵਿੱਚ ਇਹ ਨਾ ਕਿਓ ਕਿ ਮੁੱਖ ਮੰਤਰੀ ਮਾੜਾ ਜਿਹੜੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਤਾਂ ਗੱਲ ਇੱਥੇ ਆ ਜਾਂਦੀ ਹੈ ਜਿਵੇਂ ਭਗਵੰਤ ਮਾਨ ਚਾਰੇ ਪਾਸਿਓ ਯਾਨੀ ਸਰਕਾਰ ਡਿੱਗੀ ਹੋਈ ਹੈ ਭਗਵੰਤ ਮਾਨ ਨੂੰ ਲੋਕ ਗਾਲਾਂ ਵੀ ਕੱਢਦੇ ਨੇ ਬਹੁਤ ਸਾਰਾ ਯਾਨੀ ਕਿਸੇ ਵੀ ਕੰਮ ਨਹੀਂ ਆਈ ਸਾਡੇ ਸਰਕਾਰ ਪਰ ਅੱਜ ਜਿਹੜਾ ਕੀਤਾ ਭਗਵੰਤ ਮਾਨ ਨੇ ਉਹ ਤਾਂ ਦੇਖੋ ਦੇਖਣਾ ਬਣਦਾ ਸਾਰੇ ਪੰਜਾਬੀਆਂ ਨੂੰ ਸਾਰੇ ਹੀ ਵਸੀਆਂ ਨੂੰ ਪੰਜਾਬ ਵਾਲਿਆਂ ਨੂੰ ਅਪੀਲ ਹੈ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਮੇਰਾ ਵੀਰ ਕਿਉਂਕਿ ਮੁੱਖ ਮੰਤਰੀ ਦਾ ਕਾਰਨਾਮਾ ਤੁਹਾਨੂੰ ਦਿਖਾਵਾਂਗੇ ਪਰ ਜਿਹੜੀ ਆ ਖਬਰ ਹੈ ਇਹ ਸੁਣ ਲੋ ਜਰਾ ਜਿਹੜੀ ਉਹ ਕੁੜੀ ਸੀ ਚਿੱਟਾ ਵੇਚਦੀ ਸੀ ਬਹੁਤ ਸਾਰੇ ਨਜਾਇਜ਼ ਸਬੰਧ ਨੇ ਕਈ ਲੋਕਾਂ ਦੇ ਨਾਲ ਨੇ ਵੱਡੇ ਵੱਡੇ ਐਸਪੀ ਦਾ ਐਸਐਸਪੀ ਤੱਕ ਦੇ ਰੈਂਕ ਦੇ ਲੋਕਾਂ ਨਾਲ ਉਹਦੇ ਨਜਾਇਜ਼ ਸਬੰਧ ਰਹੇ ਯਾਨੀ ਇੱਕ ਐਸੀ ਕਾਂਸਟੇਬਲ ਹੈ ਜਿਹੜੀ ਗਲਤ ਕੰਮਾਂ ਦੇ ਵਿੱਚ ਵੀ ਆ ਔਰ ਚਿੱਟੇ ਦੇ ਵਿੱਚ ਵੀ ਆ ਸੁਣੋ ਜਰਾ ਧਿਆਨ ਦੇ ਨਾਲ ਬਾਦ ਦੇ ਵਿੱਚ ਉਹ ਭਗਵਤ ਮਾਨ ਦਾ ਬਿਆਨ ਸੁਣਾਵਾਂਗੇ ਚਲੋ ਪੰਜਾਬ ਦੇ ਨੌਜਵਾਨਾਂ ਦੀ ਲਾਸ਼ ਤੇ ਐਸ਼ ਕਰਨ ਵਾਲੀ ਪੁਲਿਸ ਵਾਲੀ ਬੀਬੀ ਰੀਲਾ ਭਰੋ ਵਾਲੀ ਬੀਬੀ ਖਾਣ ਤੇ ਨਜ਼ਾਰੇ ਲੈਣ ਵਾਲੀ ਬੀਬੀ ਹੂੰ ਨਸ਼ਾ ਵੇਚਣ ਵਾਲੀ ਬੀਬੀ ਅੱਜ ਪੁਲਿਸ ਤੇ ਅੜਿੱਕੇ ਚੜ ਗਈ ਏ ਇਸ ਬੀਬੀ ਨੇ ਇੱਕ ਮੁਕਸਰ ਦੇ ਬਾਪੇ ਦੇ ਖਿਲਾਫ ਬਲਾਤਕਾਰ ਦਾ ਕੇਸ ਦਰਜ ਕਰਵਾਇਆ ਸੀ ਐਸਬੀਬੀ ਦੇ ਖਿਲਾਫ 2022 ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਬਕਦਮਾ ਦਰਜ ਹੋਇਆ ਸੀ ਫਿਰ ਇਸ ਬੀਬੀ ਦੀ ਇੱਕ ਜਨਾਨੀ ਦੇ ਨਾਲ ਹਸਪਤਾਲ ਦੇ ਵਿੱਚ ਗੁੱਤਮ ਗੁੱਤੀ ਹੋਈ ਕਿਉਂਕਿ ਉਹਦਾ ਘਰਵਾਲਾ ਇੰਨੇ ਪੱਟ ਲਿਆ ਸੀ ਇੱਕ ਇਹਨੇ ਔਨ ਡਿਊਟੀ ਇੱਕ ਸਰਕਾਰੀ ਡਾਕਟਰ ਦੇ ਨਾਲ ਹਸਪਤਾਲ ਦੇ ਵਿੱਚ ਪਤਮੀ ਜੀ ਕੀਤੇ ਧੱਕਾ ਕੀਤਾ ਇਹ ਇੰਨੀ ਬੀਬੀ ਚਾਮਲੀ ਹੋਈ ਸੀ ਕਿ ਉਹ ਚ ਆਪਣੀ ਹੋਈ ਸੀ ਕਿਉਂਕਿ ਬੀਬੀ ਦੇ ਜਿਹੜੇ ਨਵੇਂ ਪ੍ਰੋਫੈਸ਼ਨਲ ਜਿਹੜੇ ਸਬੰਧ ਸੀ ਉਹ ਬਹੁਤ ਵੱਡੇ ਵੱਡੇ ਅਫਸਰਾਂ ਦੇ ਨਾਲ ਸੀ ਆਈਪੀਐਸ ਅਫਸਰਾਂ ਦੇ ਨਾਲ ਐਸਐਸਪੀ ਰੈਂਕ ਦੇ ਅਫਸਰਾਂ ਦੇ ਨਾਲ ਡੀਆਈਜੀ ਰੈਂਕ ਦੇ ਅਫਸਰਾਂ ਦੇ ਨਾਲ ਸੀ ਮੈਂ ਤੇ ਉਸ ਆਈਪੀਐਸ ਆਫੀਸਰ ਮੁੰਡੇ ਨੂੰ ਵਧਾਈ ਦਿੰਦਾ ਜਿਨੇ ਅਜੇ ਅੰਡਰ ਟ੍ਰੇਨਿੰਗ ਇਹਨੂੰ ਫੜ ਲਿਆ ਔਰ ਜਦੋਂ ਇਹਨੂੰ ਫੜਿਆ ਨਾਲ ਦੀ ਨਾਲ ਇਹਦੇ ਕੋਲ ਉਸਨੇ ਦੋ ਆਈਫੋਨ ਖੋਲੇ ਮਨਦੀਪ ਆਈਫੋਨ ਦੋ ਇੱਕ ਲੇਡੀ ਕਾਂਸਟੇਬਲ ਜਿਹਦੀ ਤਨਖਾਹ 50000 ਹੋਗੀ ਤੇ 1.5 ਲੱਖ ਰੁਪਏ ਦੇ ਦੋ ਆਈਫੋਨ ਫੜ ਲਏ ਉਹ ਜੇਕਰ ਮੁੰਡਾ ਆਈਪੀਐਸ ਅਫਸਰ ਜਿਹੜਾ ਜੇ ਨਾ ਮੋਬਾਈਲ ਫੋਨ ਫੜਦਾ ਇਹਨੇ ਨਾਲ ਦੀ ਨਾਲ ਫੋਨ ਕਰ ਦੇਣਾ ਸੀ ਵੱਡੇ ਅਫਸਰਾਂ ਨੂੰ ਇਹ ਤੇ ਕੱਲੇ ਇੱਕ ਆਈਪੀਐਸ ਅਫਸਰ ਦਾ ਨਾਮ ਲੈ ਕੇ ਕਹਿੰਦੀ ਐ ਚੁਪਕੇ ਲੱਗੇ ਤੇ ਮੇਰੀ ਗੱਲ ਕਰਾਓ ਦੇ ਨਾਲ ਯਾਨੀ ਕਾਉਂਸਟੇਬਲ ਹੈ ਜਿਹਦੀ ਉਹਦੀ ਪਾਵਰ ਬਹੁਤ ਜ਼ਿਆਦਾ ਹੈ ਕਿਉਂਕਿ ਉਹਦੇ ਐਸਐਸਪੀ ਦੇ ਰੈਂਕ ਦੇ ਬੰਦਿਆਂ ਤੱਕ ਯਾਨੀ ਸੰਬੰਧ ਦੱਸੇ ਜਾਂਦੇ ਨੇ ਯਾਨੀ ਨਜਾਇਜ਼ ਸੰਬੰਧ ਔਰ ਹੁਣ ਦੂਜੇ ਪਾਸੇ ਆਜੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਜਿਹਨੂੰ ਪੰਜਾਬ ਦੀ ਜਨਤਾ ਨਗਾਤਾਰ ਕੋਸ ਰਹੀ ਆ ਪਰ ਐਡਾ ਮਾੜਾ ਵੀ ਨਹੀਂ ਹੈਗਾ ਕਿਉਂ ਕਿ ਮੁੱਖ ਮੰਤਰੀ ਦਾ ਪਹਿਲਾ ਨਮੂਨਾ ਆਪਣੀ ਸਰਕਾਰ ਹੁੰਦਾ ਇੱਕ ਪਹਿਲੀ ਜਣੀ ਝਲਕ ਦੇਖੀਏ ਤੁਸੀਂ ਬੀਤੇ ਦਿਨ ਕਿ ਮੁੱਖ ਮੰਤਰੀ ਦੀ ਪਹਿਲੀ ਬਹਾਦਰੀ ਦਾ ਨਮੂਨਾ ਤੁਹਾਨੂੰ ਸੁਣਾਉਣੇ ਆ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕ ਕੋਸ ਰਹੇ ਨੇ ਤੇ ਮੁੱਖ ਮੰਤਰੀ ਪੰਜਾਬ ਲਈ ਨਿਖਿਦਾ ਇਹ ਕੁਝ ਨਹੀਂ ਕਰਦਾ ਪਹਿਲੀ ਝਲਕ ਉਹਦੀ ਕਰਨਲ ਬਾੜ ਦੀ ਜਿਹੜੀ ਘਰਵਾਲੀ ਹੈ ਉਹਨਾਂ ਨੂੰ ਇਨਸਾਫ ਦਿਵਾ ਦਿੱਤਾ ਸੀਐਮ ਮਾਨ ਨੇ ਉਹਨਾਂ ਨੂੰ ਇਨਸਾਫ ਦਿਵਾ ਦਿੱਤਾ ਜਿਹੜਾ ਕਰਨਲ ਸਾਹਿਬ ਕੁੱਟਿਆ ਗਿਆ ਫੌਜੀ ਉਹਦੀ ਘਰਵਾਲੀ ਨੂੰ ਇਨਸਾਫ ਦਿਵਾ ਕੇ ਹਟੇ ਨੇ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਕੇ ਹੈ ਤੇ ਉਹਨੇ ਬੀਤੀ ਰਾਤ ਬਹੁਤ ਵੱਡਾ ਐਕਸ਼ਨ ਕੀਤਾ ਭਗਵੰਤ ਮਾਨ ਨੇ ਔਰ ਦੂਜੇ ਪਾਸੇ ਹੁਣ ਇਹ ਜਿਹੜੀ ਕੁੜੀ ਹੈ ਜਿਹੜੀ ਕਾਸਟਓਵਰ ਫੜੀ ਗਈ ਹੈ ਇਹਦਾ ਨਾਮ ਸੀ ਅਮਨਦੀਪ ਕੌਰ ਕਹਿੰਦੇ ਜੀ ਇਹਦੇ ਕੋਲ 15-20 ਕਰੋੜ ਰੁਪਏ ਦੱਕਦਾ ਯਾਨੀ ਕਿ ਇਹਦੇ ਚਿੱਟੇ ਨਾਲ ਬਣਾ ਰੱਖਿਆ ਚਲੋ ਠੀਕ ਹੈ ਪਰ ਮੁੱਖ ਮੰਤਰੀ ਸਾਹਿਬ ਫਿਰ ਉਹਨਾਂ ਪੀੜਾ ਪੰਜਾ ਕਿਵੇਂ ਚਲਾਉਂਦੇ ਆ ਉਹ ਵੀ ਸੁਣ ਲੋ ਜਰਾ ਦੇਖੋ ਭਗਵੰਤ ਮਾਨ ਇੱਕ ਉਹ ਮੁੱਖ ਮੰਤਰੀ ਆ ਜਿਹਦਾ ਨਾਮ ਸ਼ਨਾਹਰੇ ਅੱਖਰਾਂ ਦੇ ਵਿੱਚ ਤਾਂ ਨਹੀਂ ਬਲੈਕ ਅੱਖਰਾਂ ਦੇ ਵਿੱਚ ਲਿਖਿਆ ਜਾਣਾ ਇਤਿਹਾਸ ਦੇ ਵਿੱਚ ਕਿ ਐਸਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਨਾ ਤੁਸੀਂ ਕਦੇ ਵੇਖਿਆ ਹੋਣਾ ਤੇ ਨਾ ਕਦੇ ਵੇਖਣਾ ਕਿਉਂਕਿ ਇਹ ਤਾਂ ਪੀੜ੍ਹੀਆਂ ਤੋਂ ਲੈ ਕੇ ਮੈਂ ਕਹਿੰਦਾ ਬਜ਼ੁਰਗਾਂ ਤੋਂ ਲੈ ਕੇ ਜਦੋਂ ਦੀ ਸਾਡੇ ਇੱਥੇ ਸਰਕਾਰਾਂ ਬਣਦੀਆਂ ਆਈਆਂ ਨੇ ਸਾਡੇ ਜਿਹੜੇ ਬਜ਼ੁਰਗ ਰਹੇ ਨੇ ਨਾ ਤਾਂ ਉਹਨਾਂ ਦੇ ਵੇਲੇ ਇਹੋ ਜਿਹਾ ਕੋਈ ਮੁੱਖ ਮੰਤਰੀ ਆਇਆ ਜਿਹੜਾ ਐਡੀ ਵੱਡੀ ਬੇਈਮਾਨੀ ਦੇ ਉੱਤੇ ਉਤਰਿਆਵੇ ਔਰ ਜੇਕਰ ਹੁਣ ਦੀ ਗੱਲ ਕਰੀਏ ਤਾਂ ਸਾਡੇ ਉਮਰ ਦੇ ਵਿੱਚ ਦੋ ਤਿੰਨ ਮੁੱਖ ਮੰਤਰੀ ਜੇ ਵੇਖੇ ਨੇ ਪਰ ਇੰਨੇ ਮਾੜੇ ਨਹੀਂ ਹੈਗੇ ਸੀ ਜਿਨ੍ਹਾਂ ਲੋਕਾਂ ਤੋਂ ਅੱਥ ਕੇ ਸਰਕਾਰ ਬਣਦੀ ਆ ਪੰਜਾਬ ਦੇ ਅੰਦਰ ਅੱਜੋ ਹੀ ਲੋਕ ਉਹਨਾਂ ਨੂੰ ਯਾਦ ਕਰ ਰਹੇ ਜਿਨ੍ਹਾਂ ਤੋਂ ਅੱਕੇ ਹੋਏ ਸੀ ਕਹਿੰਦੇ ਭਗਵਾਨ ਤ ਮਾਨ ਨੂੰ ਲਿਆਂਦਾ 9294 ਐਮਐਲਏ ਦਿੱਤੇ ਤੇ ਅੱਜ ਇਹਨਾਂ ਦੇ ਪੰਜਾਬ ਦੇ ਵਿੱਚ ਚਿਰਕਰੀ ਹੋਈ ਪਈ ਐ ਤੇ ਫਿੱਟੇ ਮੂੰਹ ਇਹ ਸਰਕਾਰ ਦੇ ਜਿਹੜੀ ਸਾਡੇ ਗਰੀਬਾਂ ਦੇ ਕਦੇ ਮਜ਼ਦੂਰਾਂ ਦੇ ਜਾਂ ਕਿਸਾਨਾਂ ਦੇ ਜਾਂ ਵਪਾਰੀਆਂ ਦੇ ਤੁਸੀਂ ਦੱਸ ਦਿਓ ਜੇਕਰ ਤੁਹਾਡੇ ਕੰਮ ਆਇਆ ਹੋਵੇ ਕੋਈ ਉਹ ਸਾਡੇ ਇੱਥੇ ਕਰਨਲ ਕੁੱਟੇ ਜਾਂਦੇ ਆ ਸਾਡੀ ਪੰਜਾਬ ਦੇ ਉਹ ਨੌਜਵਾਨ ਕੁੱਟੇ ਜਾਂਦੇ ਆ ਦੇਖੋ ਗੱਲ ਕਰਨ ਨੂੰ ਛੋਟੀ ਲੱਗ ਸਕਦੀ ਆ ਜਿਹੜਾ ਬੰਦਾ ਆਪਣੀ ਜਾਨ ਦੀ ਬਾਜ਼ੀ ਦੇ ਕੇ ਆਪਦੇ ਪਰਿਵਾਰ ਤੋਂ ਦੂਰ ਰਹਿ ਕੇ ਸਾਨੂੰ ਪ੍ਰੋਟੈਕਟ ਕਰਦਾ ਹੋਵੇ ਪੂਰੇ ਦੇਸ਼ ਨੂੰ ਪ੍ਰੋਟੈਕਟ ਕਰਦਾ ਹੋਵੇ ਤੇ ਉਹਦੇ ਲੋਕਾਂ ਨੂੰ ਇੱਥੇ ਕੁੱਟ ਮਾਰ ਦਿੰਦੀ ਆ ਪੰਜਾਬ ਦੀ ਪੁਲਿਸ ਸਾਰੀ ਨਹੀਂ ਮਾਰੀ ਉਹੀ ਉਹੀ ਮਾਰੇ ਨੇ ਜਿਨ੍ਹਾਂ ਨੇ ਹੱਥ ਚੱਕਿਆ ਔਰ ਹੁਣ ਇਹਨਾਂ ਦੇ ਐਕਸ਼ਨ ਕਰਨ ਦੀ ਬਜਾਏ ਭਗਵੰਤ ਮਾਨ ਨੇ ਗੋਲ-ਮੋਲ ਗੱਲ ਕਰਕੇ ਕੀ ਸਾਬਤ ਕਰਨਾ ਚਾਹੁੰਦਾ ਹੈ ਕਿ ਮੇਰਾ ਰਾਜ ਹੈ ਇੱਥੇ ਪਰ ਨਹੀਂ ਤੇਰਾ ਰਾਜ ਖਤਮ ਹੋ ਚੁੱਕਿਆ ਇਹਨੂੰ ਲੋਕ ਨਕਾਰ ਚੁੱਕੇ ਨੇ ਲੋਕ ਨਖਿੱਧਾ ਸਮਝ ਚੁੱਕੇ ਨੇ ਕਿਉਂਕਿ ਦੇਖੋ ਪੰਜਾਬ ਦੇ ਲੋਕਾਂ ਨੇ ਤਾਂ ਅਨਕਾਰ ਨਹੀਂ ਹੈ ਹਨਾ ਇਹਨਾਂ ਦੇ ਘਰ ਦੇ ਵਿੱਚੋਂ ਅੱਗ ਲੱਗ ਪਈ ਹੈ ਜਿਹੜੀ ਭਗਵੰਤ ਮਾਨ ਦੀ ਕੁੜੀ ਹੈ ਬਿਲਕੁਲ ਸੱਚ ਕਹਿ ਕੇ ਗਈ ਹੈ ਉਹ ਕਹਿੰਦੀ ਮੇਰਾ ਪਿਓ ਜਦੋਂ ਸਾਡਾ ਨਹੀਂ ਹੋ ਸਕਦਾ ਤੁਹਾਡਾ ਪੰਜਾਬੀਆਂ ਦਾ ਕੀ ਹੋਊਗਾ ਬਹੁਤ ਸਾਰੀ ਵਾਰ ਬਹੁਤ ਸਾਰੀ ਵਾਰ ਲਖਾ ਸਿੰਘ ਸਿਧਾਣਾ ਨੇ ਵੀ ਕਹੀ ਇਹ ਗੱਲ ਬੜੀਆਂ ਲਾੜਤਾ ਪਾਉਂਦਾ ਲੱਖਾ ਸਿੰਘ ਸੁਧਾਨਾ ਕਿ ਭਾਈ ਸਾਡੇ ਪਾਣੀਆਂ ਦੇ ਪ੍ਰਤੀ ਜਾਂ ਸਾਡੇ ਚਿੱਟੇ ਦੇ ਪ੍ਰਤੀ ਜਾਂ ਫਿਰ ਸਾਡੇ ਹੋਰ ਮੁੱਦੇ ਨੇ ਬਹੁਤ ਸਾਰੇ ਪੰਜਾਬ ਦੇ ਅੰਦਰ ਜਿਹੜੇ ਖੁਦ ਕਹਿ ਕੇ ਭਵਾਨ ਤਮਾਨ ਨੇ ਸਰਕਾਰ ਬਣਾਈ ਹੈ ਯਾਰ ਕਹਿੰਦਾ ਬੇਅਦਵੀ ਤੇ ਮੈਂ ਕਾਨੂੰਨ ਬਣਾਉਂਗਾ ਬੰਦੀ ਸਿੰਘਾਂ ਨੂੰ ਬਾਹਰ ਲਿਆਉਂਗਾ ਚਿੱਟਾ ਸਾਰੇ ਪੰਜਾਬ ਚੋਂ ਖਤਮ ਕਰ ਦੂੰਗਾ ਤਾਂ ਤੁਸੀਂ ਦੱਸ ਦਿਓ ਅੱਜ ਤੱਕ ਕੀ ਹੋਇਆ ਅਮਰਪਾਲ ਸਿੰਘ ਨੂੰ ਵੀ ਨਜਾਇਜ਼ ਧੱਕੇ ਦੇ ਨਾਲ ਡੇਬਰੂ ਘੜਦੇ ਵਿੱਚ ਬੰਦ ਕੀਤਾ ਇਸ ਗੱਲਾਂ ਤੇ ਪੂਰੀ ਗੌਰ ਕਰਨ ਦੀ ਲੋੜ ਆ ਸਾਨੂੰ ਕੱਲੇ-ਕੱਲੇ ਪੰਜਾਬੀਆਂ ਨੂੰ ਜਿੰਨੇ ਪੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ